ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਮੌਜੂਦਾ ਸਰਪੰਚ।
ਕੀ ਮਾਮਲਾ ਹੋਇਆ? ਗੱਲਬਾਤ ਤੁਹਾਡੇ ਘਰ ਦੇ ਕੋਲੇ ਹੋਇਆ, ਕੀ ਮਾਮਲਾ?
ਮਾਮਲਾ ਇਹ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਨਾ ਜੋ ਸ਼ਰੇਆਮ ਹੀ ਨਸ਼ਾ ਵਿਕਦਾ, ਬਾਹਰੋਂ ਆ ਕੇ ਵੀ ਵੇਚਦੇ ਆ ਲੋਕ, ਅਤੇ ਹੋ ਸਕਦਾ ਪਿੰਡ ਦੇ ਵੀ ਉਹਨਾਂ ਨਾਲ ਮਿਲੇ ਹੈ, ਕੁਛ ਲੋਕ ਹੁੰਦੇ ਹੀ ਆ ਪਿੰਡਾਂ ਦੇ ਵਿੱਚ।
ਹੂੰ
ਜੋ ਇੱਕ ਬੱਚਾ ਪਹਿਲਾਂ ਵੀ ਦਸ ਦਿਨ ਪਹਿਲਾਂ ਉਹਦੀ ਡੈਥ ਹੋਈ ਹੈ, ਇਹ ਵੀ ਇਸ ਚਿੱਟੇ ਨਾਲ ਹੀ ਹੋਈ ਸੀ। ਇਹ ਜੋ ਸੁਖਪ੍ਰੀਤ ਸਿੰਘ ਸਨ of Satveer Singh, Satveer Singh ਦੀ ਡੈਥ ਕਾਫੀ ਸਾਲ ਪਹਿਲਾਂ ਹੋ ਗਈ ਸੀ,
ਹੂੰ ਹਾਂ
ਅਤੇ ਇਹ ਬੱਚਾ ਵੀ ਇਹ ਨਸ਼ੇ ਦੇ ਕਾਰਨ ਹੀ ਮਰਿਆ, ਕਿਉਂਕਿ ਕਾਫੀ ਆਦੀ ਹੋ ਗਿਆ ਸੀ, ਉਹਦਾ ਸਿਸਟਮ ਅੰਦਰੋਂ ਖਤਮ ਹੋ ਚੁੱਕਿਆ ਸੀ ਬਿਲਕੁਲ ਵੀ, ਅਤੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ।
ਹੂੰ
ਅਤੇ ਘਰ ਦੀ ਹਾਲਤ ਵੀ ਖਸਤਾ ਹੀ ਹੈ। ਮਾਂ ਨੇ ਨਾ ਬੜੇ ਦਿਹਾੜੀਆਂ ਕਰਕੇ ਨਰੇਗਾ 'ਚ ਜਾਣਾ, ਕਦੇ ਕਿਸੇ ਦੇ ਜਾਣਾ, ਕਦੇ ਜ਼ਿਮੀਂਦਾਰਾਂ ਦੇ ਜਾਣਾ, ਅਤੇ ਬੜੇ ਮੁਸ਼ਕਿਲ ਨਾਲ ਪਾਲੇ ਸੀ ਬੱਚੇ ਇਹ।
ਹੂੰ ਹੂੰ
ਅਤੇ ਇਹ ਵੱਡਾ ਸੀਗਾ, ਇੱਕ ਛੋਟਾ ਉਹਦਾ ਭਾਈ ਹੈ, ਅਤੇ ਇਹ ਵੱਡਾ ਮੁੰਡਾ ਆਇਆ ਸੀ, ਉਹਨਾਂ ਨੂੰ ਵੀ ਸਹਾਰਾ ਬਣ ਜੂ ਸਾਡਾ, ਲੇਕਿਨ ਸਹਾਰਾ ਅੱਜ ਛੱਡ ਕੇ ਚਲਾ ਗਿਆ।
ਹੂੰ ਇੱਕ ਗੁੱਡੀ ਵੀ ਹੈ? ਦੋ?
ਦੋ ਭੈਣਾਂ ਜੀ ਉਹਨਾਂ ਦੇ, ਇੱਕ ਦੀ ਸ਼ਾਦੀ ਹੋਈ ਹੈ, ਇੱਕ ਅਜੇ ਕੁਆਰੀ ਲੜਕੀ ਹੈ।
ਹਾਂ ਤੇ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ? ਕਦੇ ਸਰਪੰਚ ਹੋਣ ਦੇ ਨਾਤੇ ਤੁਸੀਂ ਦੱਸਿਆ ਵੀ ਐਂ ਕਰਕੇ ਸਾਡੇ ਸਰੇਆਮ ਚਿੱਟਾ ਵਿਕਦਾ, ਕਦੇ ਪੁਲਿਸ ਨੇ ਕੋਈ ਕਾਰਵਾਈ ਕਰੀ ਹੋਵੇ?
ਅਸੀਂ ਜੀ ਨਸ਼ਾ ਜੋ ਜੋ ਵਿਰੋਧੀ ਇੱਕ ਕਮੇਟੀ ਵੀ ਬਣਾਈ ਸੀ, ਅਸੀਂ ਵੀਹ ਪੱਚੀ ਬੰਦੇ ਵੀ ਲੈ ਕੇ ਗਏ, ਜਾਂ ਉਸ ਤੋਂ ਵੀ ਜ਼ਿਆਦਾ ਹੋਵਾਂਗੇ ਸ਼ਾਇਦ।
ਹੂੰ
ਉਹਨਾਂ ਨੂੰ ਸਾਰਾ ਮਤਲਬ ਆਪਣੇ ਅਰਜ਼ ਰਿਪੋਰਟ ਜੋ ਵੀ ਅਸੀਂ ਲਿਖਾਈ, ਇੱਕ ਬੰਦਾ ਫੜਾ ਵੀ ਦਿੱਤਾ ਸੀ ਉਹਨਾਂ ਦਿਨਾਂ ਦੇ ਵਿੱਚ, ਅਤੇ ਚਲੋ ਉਸ ਦੇ ਕੋਲੋਂ ਕੁਛ ਮਿਲਿਆ ਨਹੀਂ ਸੀ, ਇਸ ਕਰਕੇ ਉਹ ਛੱਡ ਦਿੱਤਾ ਗਿਆ।
ਹੂੰ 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 ਹੂੰ
ਉਸ ਤੋਂ ਬਾਅਦ ਵੀ ਬਹੁਤ ਇੱਥੇ ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ, ਵਾਟਰ ਵਰਕਸ, ਸਕੂਲ, ਇਹਨਾਂ 'ਤੇ ਆਮ ਹੀ ਬੈਠੇ ਰਹਿੰਦੇ ਆ ਜੋ ਚਿੱਟਾ ਖਾਣ ਵਾਲੇ ਵੀ, ਚਿੱਟਾ ਵੇਚਣ ਵਾਲੇ ਵੀ।
ਹੂੰ ਹੂੰ
ਪੁਲਿਸ ਵਾਲੇ ਕਦੇ ਇੱਕ ਮਤਲਬ ਸੀਰੀਅਸਲੀ ਨਹੀਂ ਆਏ ਕਦੇ ਵੀ, ਆਪਣੇ ਗਲੀਆਂ ਵਿੱਚ ਦੀ ਗੱਡੀ ਲੈ ਕੇ ਲੰਘ ਗਏ ਅਤੇ ਕੋਈ ਕਾਰਵਾਈ ਕੋਈ ਨਹੀਂ ਹੈ ਜੀ ਸਾਡੇ ਪਿੰਡ ਦੇ।
ਹਫ਼ਤੇ 'ਚ ਹੂੰ ਨਾ ਪੁਲਿਸ ਕਹਿੰਦੀ ਕਸਕੋ ਆਪਰੇਸ਼ਨ ਚਲਾਇਆ ਅਸੀਂ, ਵੀ ਵੱਡੇ ਵੱਡੇ ਆਪਰੇਸ਼ਨ ਚਲਾਏ ਆ, ਅਸੀਂ ਪਿੰਡ ਦੇ ਵਿੱਚ ਜਾਂਦੇ ਰਹਿੰਦੇ ਹਾਂ। ਕਦੇ ਆਏ ਆ ਕੋਈ ਵੱਡੀ ਮੁਹਿੰਮ ਤੁਹਾਡੇ ਪਿੰਡ 'ਚ?
ਸਾ ਸਾਡੇ ਪਿੰਡ ਜੀ ਕਦੇ ਵੀ ਕੋਈ ਵੱਡੀ ਮੁਹਿੰਮ ਨਹੀਂ ਹੋਈ, ਕਦੇ ਕਦੇ ਵੀ ਕੋਈ।
ਹੂੰ
ਬਹੁਤ ਕਈ ਸਾਲ ਪ ਦੋ ਸਾਲ ਪਹਿਲੇ ਇੱਕ ਆਏ ਸੀ ਕੋਈ ਐਸ ਟੀ ਐਫ ਵਾਲੇ, ਉਹ ਵੀ ਕੋਈ ਇੰਨਾ ਕੋਈ ਬਹੁਤ ਵੱਡਾ ਉਹ ਨਹੀਂ ਸੀ ਕਿ ਅਸੀਂ ਜਿਹੜਾ ਕਾਸਕੋ ਵਾਲਾ ਗੱਲ ਹੈ, ਅਤੇ ਸਾਡੇ ਪਿੰਡ ਦੇ ਵਿੱਚ ਪਤਾ ਵੀ ਨਹੀਂ ਕਿ ਕੋਈ ਉਹ ਇਹੋ ਜਿਹਾ ਹੋ।
ਹੋਰ ਨੌਜਵਾਨ ਵੀ ਨਸ਼ੇ ਕਰ ਰਹੇ ਨੇ?
ਨਸ਼ੇ ਤਾਂ ਬਹੁਤ ਕਰ ਰਿਹਾ ਜੀ ਸਾਡੇ ਪਿੰਡ ਦੇ ਵਿੱਚ, ਅਤੇ ਅਸੀਂ ਹੁਣ ਜੋ ਹੈ ਮੈਂ ਕਈ ਵਾਰੀ ਮਿਲਿਆ ਜਾ ਕੇ ਥਾਣੇ ਦੇ ਵਿੱਚ, ਅਤੇ ਲੇਕਿਨ ਕੋਈ ਕਾਰਵਾਈ ਨਹੀਂ।
ਹੂੰ
ਅਸੀਂ ਐਮ ਐਲ ਏ ਸਾਹਿਬ ਨੂੰ ਵੀ ਸਾਡੇ ਨੂੰ ਕਹਿਣਾ ਚਾਹੁੰਦੇ ਹਾਂ, ਪ੍ਰੋਫੈਸਰ ਬਲਜਿੰਦਰ ਕੌਰ ਨੂੰ, ਕਿ ਤੁਹਾਡੇ ਨਾਲ ਪਿੰਡ ਆ ਸਾਡਾ, ਅਤੇ ਤੁਸੀਂ ਕਹਿ ਕੇ ਕਿਸੇ ਨੂੰ, ਜੋ ਐਸ ਐਸ ਪੀ ਸਾਹਿਬ ਵਗੈਰਾ ਨੂੰ ਕਹਿ ਕੇ ਸਾਡੇ ਪਿੰਡ ਦੇ ਵਿੱਚ ਸਖਤੀ ਕਰਾਓ, ਜੋ ਬਾਹਰੋਂ ਆਉਂਦੇ ਆ ਜਾਂ ਸਾਡੇ ਪਿੰਡ ਦੇ ਕੋਈ ਮਿਲੇ ਆ ਉਹਨਾਂ ਨਾਲ, ਅਤੇ ਉਹਨਾਂ 'ਤੇ ਕੋਈ ਸਖਤ ਕਾਰਵਾਈ ਕਰੋ।
ਹੂੰ ਹੂੰ ਮੰਗ ਕੀ ਕਰਨਾ ਚਾਹੁੰਦੇ ਹੋ ਪੰਜਾਬ ਦੇ ਮੁੱਖ ਮੰਤਰੀ ਤੋਂ? ਹੁਣ ਕਹਿੰਦੇ ਆ ਵੀ ਮਤਲਬ ਅਸੀਂ ਮੁਹਿੰਮ ਚਲਾਵਾਂਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕੋਈ ਮੰਗ ਖਾਸ ਕਰਨਾ ਸਰਪੰਚ ਹੋਣ ਦੇ ਨਾਤੇ?
ਮੰਗ ਇਹੀ ਇਹੀ ਹੈ ਜੀ, ਅਸੀਂ ਕਿਸੇ ਪਾਰਟੀ ਨੂੰ ਨਹੀਂ ਬਲੇਮ ਕਰਦੇ ਅਤੇ ਅਸੀਂ ਕਿਸੇ ਸਰਕਾਰ ਨੂੰ ਨਹੀਂ ਉਹ ਕਹਿੰਦੇ ਵੀ ਤੁਹਾਡਾ ਇਹ ਉਹ ਇਹਨੇ ਇਹ ਕੀਤਾ, ਇਹਨੇ ਇਹ ਕੀਤਾ। ਨਸ਼ਾ ਪਹਿਲਾਂ ਵੀ ਵਿਕਦਾ ਸੀ ਅਤੇ ਹੁਣ ਜ਼ਿਆਦਾ ਹੋ ਗਿਆ।
ਅੱਛਾ।
ਸਰਕਾਰ ਲਿਆਂਦੀ ਸੀ ਬਦਲਾਅ ਵਾਸਤੇ ਅਤੇ ਲੇ ਇਹਨਾਂ ਨੇ ਵਾਅਦੇ ਵੀ ਕੀਤੇ ਸੀ ਬਹੁਤ ਜ਼ਿਆਦਾ, ਲੇਕਿਨ ਉਸ ਤੋਂ ਵੀ ਜ਼ਿਆਦਾ ਨਸ਼ਾ ਸਾਡੇ ਪਿੰਡ ਦੇ ਵਿੱਚ ਤਾਂ ਨਸ਼ਾ ਜ਼ਿਆਦਾ ਹੋ ਗਿਆ, ਬਾਕੀ ਕਹਿ ਨਹੀਂ ਸਕਦੇ।
ਹੂੰ ਹੂੰ ਕਾਹ ਕਿਲੋਮੀਟਰ ਤੁਹਾਡਾ ਇੱਥੋਂ ਥਾਣੇ ਤੋਂ ਪਿੰਡ?
ਦੂਸਰੇ ਥਾਣੇ ਤੋਂ ਸਿਰਫ ਪੰਜ ਕਿਲੋਮੀਟਰ, ਜ਼ਿਆਦਾ ਤੋਂ ਜ਼ਿਆਦਾ ਪੰਜ ਕਿਲੋਮੀਟਰ ਹੈ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਗਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਫਤਿਹਗੜ੍ਹ ਨੌ ਅਬਾਦ ਹੈ ਜੀ, ਤਹਿਸੀਲ ਤਲਵੰਡੀ ਸਾਬੋ ਹੈ, ਜ਼ਿਲ੍ਹਾ ਬਠਿੰਡਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਆਹ ਮੁੰਡੇ ਦੀ ਜਿਹੜੀ ਡੈਥ ਹੋਈ ਹੈ ਇਹ ਕਿਵੇਂ ਹੋਈ ਹੈ ਤੇ ਕੀ ਨਾਂ ਸੀ ਮੁੰਡੇ ਦਾ ਜੀ?
ਇਹ ਮੁੰਡਾ ਜਿਹੜਾ ਮ੍ਰਿਤਕ ਹੈ ਜੀ, ਸੁਖਪ੍ਰੀਤ ਸਿੰਘ ਇਹਦਾ ਨਾਂ ਹੈ, ਸਤਵੀਰ ਸਿੰਘ ਇਹਦੇ ਡੈਡੀ ਦਾ ਨਾਂ ਗਾ। ਉਹਦੀ ਡੈਥ ਹੋਈ ਹੋਈ ਹੈ ਸਤਵੀਰ ਸਿੰਘ ਦੀ, ਦਸ ਬਾਰਾਂ ਸਾਲ ਹੋ ਗਏ ਆ। ਅਤੇ ਇਹਦੀ ਮਾਤਾ ਨੇ ਇਹ ਬਸ ਦਿਹਾੜੀ ਦੱਪੇ ਕਰਕੇ ਜਾਂ ਕੋਈ ਕਿਵੇਂ ਵੀ ਗੋਹਾ ਕੂੜਾ ਕਰਕੇ ਪਾਲਿਆ ਸੀ।
ਹੂੰ
ਜਦੋਂ ਇਹ ਕਮਾਉਣ ਜੋਗਰਾ ਹੋਇਆ, ਇਹ ਇਹੋ ਜਿਹੇ ਬੰਦਿਆਂ ਦੇ ਧੱਕੇ ਚੜ੍ਹਿਆ ਕਿ ਇਹਨੂੰ ਚਿੱਟੇ ਦੇ ਨਾਲ ਲਾਤਾ, ਟੀਕੇ ਲਾਉਣ ਲੱਗ ਗਿਆ, ਆਦੀ ਹੋ ਗਿਆ ਸੀ।
ਹੂੰ
ਇਹਨੂੰ ਹੋ ਗਿਆ ਜੀ ਡੇਢ ਦੋ ਸਾਲ ਵਾਂਗੂ ਹੋ ਗਿਆ ਇਹਨੂੰ ਚਿੱਟਾ ਲਾਉਂਦੇ ਨੂੰ।
ਕਦੇ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਗੱਲ ਕਰੀ ਹੋਵੇ?
ਨਹੀਂ, ਪੁਲਿਸ ਪ੍ਰਸ਼ਾਸਨ ਦੇ ਕੋਲੇ ਤਾਂ ਅਸੀਂ ਕੋਈ ਗੱਲ ਨਹੀਂ ਕਰੀ।
ਹਾਂ
ਇੱਕ ਕੁਛ ਕੁ ਦਿਨ ਹੋ ਗਏ ਪਹਿਲਾਂ, ਸਾਡੇ ਪੰਜ ਚਾਰ ਕੁ ਦਿਨ ਹੀ ਹੋਏ ਆ, ਸਾਡੇ ਇੱਕ ਮੁੰਡੇ ਦੀ ਡੈਥ ਹੋਈ ਸੀਗੀ, ਉਹਦਾ ਭੋਗ ਪਿਆ।
ਹਾਂ, ਉਹ ਵੀ ਨਸ਼ੇ ਨਾਲ ਹੀ ਹੋ?
ਅਤੇ ਹਾਂਜੀ, ਉਹ ਵੀ ਓਵਰਡੋਜ਼ ਨਸ਼ੇ ਨਾਲ ਹੀ ਹੋਇਆ ਗਾ। ਗੁਰਦਿੱਤ ਸਿੰਘ ਸੀਗਾ, ਉਹਦੇ ਪਿਤਾ ਦਾ ਨਾਂ ਗੁਰਮੇਲ ਸਿੰਘ ਸੀਗਾ।
ਹਾਂ।
ਵੈਸੇ ਖਬਰ ਵੀ ਲੱਗੀ ਹੋਈ ਹੈ ਉਹਦੇ ਬੰਦੇ ਦੀ।
ਆ ਵੀ ਚਿੱਟੇ ਨਾਲ ਹੀ ਕਹਿੰਦੇ ਹੋ ਤੁਸੀਂ ਵੀ ਮੌਤ ਹੋਈ?
ਹਾਂਜੀ, ਇਹ ਚਿੱਟੇ ਨਾਲ ਹੀ ਹੋਇਆ ਜੀ। ਇਹ ਵੀ ਆਦੀ ਹੋ ਗਿਆ ਸੀਗਾ, ਘਰੋਂ ਭੰਨ ਤੋੜ ਕਰਦਾ ਸੀ, ਬੁੜੀਆਂ ਤੋਂ ਪੈਸੇ ਮੰਗਦਾ ਰਹਿੰਦਾ ਅਤੇ ਬਹੁਤ ਜ਼ਿਆਦਾ ਚਿੱਟਾ ਵਗੈਰਾ ਖਾਣ ਲੱਗ ਗਿਆ ਸੀ।
ਹਾਂ। ਹਾਂ ਹਾਂ। ਪਿੰਡ 'ਚ ਕਿੰਨਾ ਕੁ ਵਿਕਦਾ ਜੀ?
ਪਿੰਡ 'ਚ ਸ਼ਰੇਆਮ ਹੀ ਵਿਕਦਾ ਰਹਿੰਦਾ ਸਾਡੇ ਨਾਲ।
ਨਹੀਂ, ਪੁਲਿਸ ਪ੍ਰਸ਼ਾਸਨ ਕਹਿੰਦੀ ਅਸੀਂ ਰੇਡ ਮਾਰਦੇ ਹਾਂ, ਮੁੱਖ ਮੰਤਰੀ ਨੇ ਵੀ।
ਮਾਰ ਜਾਂਦੇ ਆ ਜੀ, ਮਾਰਦੇ ਹੈਗੇ।
ਹਾਂ
ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਸਾਡੇ ਦੋ ਕੇਸ ਹੋ ਗਏ, ਉਹ ਵੀ ਸਾਡੇ ਆਪਦਾ ਹੀ ਬੰਦਾ ਸੀ, ਇਹ ਸਾਡਾ ਜਮਾ ਸਕਾ ਮੇਰਾ ਭਤੀਜਾ, ਮੇਰੇ ਵੱਡੇ ਭਾਈ ਦਾ ਲੜਕਾ ਹੈ।
ਹਾਂ। ਅੱਛਾ ਜੀ। ਹੂੰ
ਸਾਨੂੰ ਅੱਜ ਇਹ ਹੈਗਾ ਵੀ ਅੱਜ ਸਾਡੇ ਘਰਾਂ ਦੇ ਵਿੱਚ ਸੱਤਰ ਵਿਛਿਆ ਹੋਇਆ ਵੀ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਆ ਵੀ ਹੱਥ ਜੋੜ ਕੇ ਬੇਨਤੀ ਸਾਡੀ ਇਹ ਆ ਕਿ ਵੀ ਹੋਰ ਨਾ ਕਿਸੇ ਦਾ ਮਰੇ, ਵੀ ਅੱਜ ਜਿਹੜਾ ਸੱਤਰ ਸਾਡੇ ਘਰੇ ਵਿਛਿਆ ਵੀ ਕਿਸੇ ਦੇ ਘਰੇ ਹੋਰ ਨਾ ਵਿਛੇ ਬਸ।
ਹੂੰ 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 ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਅਸੀਂ ਇਹੀ ਕਹਿੰਦੇ ਆ ਜੀ ਬਸ ਵੀ ਆਹ ਜਿਹੜਾ ਚਿੱਟਾ ਵਗੈਰਾ ਵਿਕਦਾ, ਪ੍ਰਸ਼ਾਸਨ ਆ ਕੇ ਇਹਨੂੰ ਮਾੜਾ ਮੋਟਾ ਨੱਥ ਪਾਵੇ ਤਾਂ ਰੋਕ ਸਕਦਾ।
ਹਾਂ ਹੂੰ ਕਦੇ ਤੁਸੀਂ ਗੱਲਬਾਤ ਕਰੀ ਹੋਵੇ ਡੀਐਸਪੀ ਜਾਂ ਕੋਈ ਮਤਲਬ ਪਹਿਲਾਂ ਪ੍ਰਸ਼ਾਸਨ ਕੋਲੇ?
ਨਹੀਂ, ਅਸੀਂ ਨਹੀਂ ਕਿਸੇ ਅਸੀਂ ਕਿਸੇ ਨਾਲ ਨਹੀਂ ਕਰੀ ਜੀ ਗੱਲ।
ਉਹ ਆਉਂਦੇ ਆ, ਕਸਕ ਆਪਰੇਸ਼ਨ ਚੱਲਦਾ ਕਦੇ ਪਿੰਡ ਚ ਆਏ?
ਹਾਂਜੀ, ਉਹ ਕਦੇ ਕਦੇ ਗੇੜਾ ਮਾਰ ਜਾਂਦੇ ਆ ਜੀ, ਆਉਂਦੇ ਵੀ ਆ।
ਹਾਂ।
ਆਹ ਸਾਡੇ ਪਿੱਛੇ ਜੇ ਕੇਸ ਹੋ ਗਿਆ, ਉਦੋਂ ਵੀ ਆਏ ਸੀ ਸ਼ਾਇਦ, ਮੈਨੂੰ ਲੱਗਦਾ ਐਸ ਐਚ ਓ ਸਾਹਿਬ ਆਪ ਆਏ ਨਾ, ਮੈਂ ਹੈ ਨਹੀਂ ਸੀਗਾ ਇੱਥੇ, ਸਾਨੂੰ ਪਤਾ ਨਹੀਂ ਹੈਗਾ ਵੀ ਆ ਕੇ ਗਏ, ਤਾਂ ਵੀ ਦੱਸਣ ਦੇ ਮੁਤਾਬਕ ਵੀ ਆ ਕੇ ਗਏ ਆ ਪ੍ਰਸ਼ਾਸਨ।
ਹੂੰ ਹੂੰ।
ਹੁਣ ਸ਼- ਦਿਖਦਾ ਸ਼ਰੇਆਮ ਹੀ ਮਤਲਬ ਮਾਤਾ ਕਰੇ।
ਸ਼ਰੇਆਮ ਨੂੰ ਵੀ ਚੱਲਦਾ ਜੀ, ਬਾਹਰੋਂ ਆ ਜਾਂਦੇ ਆ ਬੰਦੇ, ਕੋਈ ਪਿੰਡ ਦੇ ਚੋਂ ਰਲ ਰਲ ਜਾਂਦੇ ਆ।
ਹੂੰ
ਵੈਸੇ ਅਸੀਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਜੀ ਆਪ ਹੀ ਮਾੜਾ ਜਿਹਾ ਉਦਮ ਕਰਕੇ ਇਹਨਾਂ ਨੂੰ ਨੱਥ ਪਾਵੇ ਤਾਂ ਚੰਗਾ।
ਹੂੰ ਕੀ ਨਾਂ ਤੁਹਾਡਾ?
ਚਰਨਜੀਤ ਕੌਰ ਜੀ।
ਅਰੇ ਕੀ ਗੱਲਬਾਤ ਹੋਈ ਸੀ, ਮੁੰਡੇ ਦੀ ਮੌਤ ਹੋਈ ਹੈ, ਕਾਹਦੇ ਨਾਲ ਮੌਤ ਹੋਈ ਹੈ?
ਮੌਤ ਜੀ ਤਿੰਨ ਸਾਲ ਹੋ ਗਏ ਸੀ।
ਹੂੰ
ਨਸ਼ੇ ਵਾਧੂ ਆ ਸਾਡੇ ਤਾਂ ਵਿਹੜੇ 'ਚ, ਵਾਧੂ ਵਿਕਦਾ ਤੇ ਵਾਧੂ ਖਾਂਦੇ ਆ ਲੋਕ।
ਕੀ ਖਾਂਦੇ ਜੀ?
ਹਾਂ, ਨਸ਼ਾ ਚਿੱਟਾ ਵਾਧੂ।
ਅੱਛਾ, ਕੀ ਨਾਂ ਸੀ ਮੁੰਡੇ ਦਾ ਜੀ?
ਸੁਖਪ੍ਰੀਤ ਸਿੰਘ ਜੀ।
ਇਕੱਲਾ ਹੀ ਬੇਟਾ ਸੀ ਜੀ?
ਨਹੀਂ ਜੀ, ਦੋ ਬੇਟੇ ਆ।
ਅੱਛਾ, ਤੇ ਪਹਿਲਾਂ ਤੁਸੀਂ ਪੁਲਿਸ ਪ੍ਰਸ਼ਾਸਨ ਜਾਂ ਕਿਸੇ ਨਾਲ ਕੋਈ ਗੱਲਬਾਤ ਕਿਹਾ ਸੀ ਵੀ ਇੱਥੇ ਵਿਕਦਾ, ਪਿੰਡ ਵਾਲੇ ਕਹਿੰਦੇ ਹੋਣਗੇ?
ਨਹੀਂ ਸਰ, ਅਸੀਂ ਕੋਈ ਗੱਲ ਨਹੀਂ ਕਰੀ ਕਿਤੇ।
ਅੱਛਾ ਜੀ।
ਹੁਣ ਜਦੋਂ ਸਾਡੇ ਕਾਲਜ ਨੂੰ ਰੁੱਗ ਭਰਿਆ ਮੇਰੇ, ਹੁਣ ਮੈਂ ਕਹਿੰਦੀ ਆ ਹੁਣ ਮੈਂ ਕਹਿੰਦੀ ਆ ਵੀ ਸਾਡੇ ਵਿਕਦਾ, ਸਾਡੇ ਤਾਂ ਗੁੜ ਚਾਹ ਵਾਂਗੂ ਵਿਕਦੇ ਆ ਇੱਥੇ।
ਹਾਂ ਜੀ। ਅੱਛਾ ਜੀ।
ਹਾਂ,
ਮੁੰਡੇ ਦੀ ਮੌਤ ਫਿਰ ਕਿਵੇਂ ਹੋਈ ਜੀ, ਐਵੇਂ ਦੀ ਕਰੀ ਚਿੱਟੇ ਨਾਲ ਹੀ?
ਹੋ ਸਕਦਾ ਸਰ, ਚਿੱਟਾ ਲਾਇਆ ਕਿ ਕੀ ਕਰਿਆ, ਮੈਨੂੰ ਤਾਂ ਪਤਾ ਨਹੀਂ ਹੁਣ ਵੀ। ਮੇਰੇ ਤਾਂ ਬੋਲ ਮੇਰੇ ਤਾਂ ਆਉਂਦਾ ਨੂੰ ਬੋਲਣੋਂ ਹੀ ਹਟ ਗਿਆ ਸੀ।
ਅੱਛਾ ਜੀ।
ਮੈਂ ਤਾਂ ਕੁਛ ਨਹੀਂ ਕਹਿ ਸਕਦੀ ਸਰ। ਚਾਰ ਦਿਨ ਪੰਜ ਦਿਨ ਹੁਣ ਦਾਖਲ ਰੱਖਿਆ ਮੈਂ, ਤਿੰਨ ਚਾਰ ਹੌਸਪੀਟਲ ਬਦਲ ਲਏ। ਡੈਡੀ ਹੈ ਨਹੀਂ, ਮੈਂ ਤਾਂ ਇਕੱਲੀ ਜਣੀ ਸੀ, ਕਦੇ ਕਿੱਧਰ ਭੱਜਦੀ ਸੀ, ਕਦੇ ਕਿੱਧਰ ਭੱਜਦੀ ਸੀ। ਮੇਰੇ ਤਾਂ ਕੋਈ ਨਾਲ ਸਾਥੀ ਵੀ ਹੈ ਨਹੀਂ ਸੀਗਾ।
ਹੂੰ
ਅਤੇ ਗੱਲ ਕਰ, ਮੇਰਾ ਅੱਜ ਚੌਵੀ ਸਾਲਾਂ ਦਾ ਪੁੱਤ ਗਿਆ।
ਹੂੰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਮੁੱਖ ਮੰਤਰੀ ਤੋਂ, ਕੀ ਕਹਿਣਾ ਚਾਹੁੰਦੇ ਹੋ?
ਸਰ ਮੰਗ ਕਰ ਸਕਦੇ ਸਰ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ।
ਤੁਹਾਡਾ ਬੱਚਾ ਤੁਰ ਗਿਆ, ਹੋਰ ਨਾ ਮਤਲਬ ਨਾ ਜਾਵੇ, ਕਹਿਣਾ ਚਾਹੁੰਦੇ ਹੋ ਕੁਛ ਵੀ?
ਹਾਂ ਸਰ, ਆਪਾਂ ਇਹ ਕਹਿੰਦੇ ਵੀ ਇਹ ਰਸਤੇ ਕਿਸੇ ਦਾ ਬੇਟਾ ਨਾ ਜਾਵੇ, ਜਿਹੜੇ ਅੱਜ ਮੇਰੇ ਕਾਲਜ ਨੂੰ ਰੁੱਗ ਭਰਿਆ ਨਾ ਭਰਿਆ ਜਾਵੇ ਸਰ ਕਿਸੇ ਦੇ।
ਹੂੰ ਹੂੰ
ਮੈਂ ਇਹ ਕਹਿਣਾ ਚਾਹੁੰਦੀ ਹਾਂ। ਅੱਜ ਮੈਨੂੰ ਪਤਾ ਸਰ, ਜਿਵੇਂ ਮੇਰੇ ਨਾਲ ਬੀਤੀ ਜਾਂਦੀ ਆ, ਮੇਰੇ ਢਿੱਡ 'ਚ ਅੱਤੜਾਂ ਦੇਈ ਜਾਂਦਾ ਮੇਰਾ ਪੁੱਤ।
ਜਿਵੇਂ ਜਿਵੇਂ ਬੱਚੇ ਦਾ ਮਤਲਬ ਡੈਡੀ ਹੈ ਨਹੀਂ ਸੀ, ਤੁਸੀਂ ਮਸਾਂ ਪਾਲਣ ਪੋਸ਼ਣ ਕੀਤਾ।
ਹਾਂਜੀ ਸਰ।
ਹੂੰ ਮੁੰਡਾ ਕੀ ਕਰਦਾ ਸੀ ਜੀ ਉਹ?
ਸਰ ਸਲੂਨ ਦਾ ਕੰਮ ਸਿੱਖ ਕੇ ਅਤੇ ਉਹ ਮੁੜ ਕੇ ਘਰ ਹੀ ਬੈਠ ਗਿਆ ਬਸ, ਜਦੋਂ ਨਸ਼ਿਆਂ 'ਚ ਪੈ ਗਿਆ।
ਹਾਂ। ਹੂੰ ਤੁਹਾਨੂੰ ਆਸ ਸੀਗੀ ਵੀ ਮੁੰਡਾ ਹੁਣ ਕਮਾਊਗਾ? ਹੈਂ?
ਸਰ ਸੀਗੀ, ਜਦੋਂ ਡੈਡੀ ਮੁੱਕ ਗਿਆ ਮੈਨੂੰ ਤਾਂ ਐਂ ਸੀ ਮੇਰਾ ਸਹਾਰਾ ਹੋ ਗਿਆ ਹੈਂ, ਅਤੇ ਮੈਨੂੰ ਤਾਂ ਉਹਨੇ ਵੀ ਭੁੰਜੇ ਸਿੱਟਤਾ।
ਹੂੰ ਕੱਲ੍ਹ ਪਰਸੋਂ ਤੁਹਾਡੇ ਪਿੰਡ ਇੱਥੇ ਇੱਕ ਹੋਰ ਵੀ ਮਰਿਆ ਮੁੰਡਾ ਨਾ?
ਹਾਂਜੀ ਸਰ, ਮਰਿਆ ਗਿਆ।
ਹੂੰ ਉਹਦਾ ਹਜੇ ਭੋਗ ਨਹੀਂ ਪਿਆ ਮੈਨੂੰ ਲੱਗਦਾ ਜੀ।
ਪੈ ਗਿਆ ਸਰ, ਪਰਸੋਂ ਪੈ ਗਿਆ ਸਰ।
ਹੂੰ ਹੁਣ ਮੰਗ ਕਰਨਾ ਚਾਹੁੰਦਾ ਵੀ ਬੰਦ ਹੋਣਾ ਚਾਹੀਦਾ ਫੋਨ?
ਹਾਂ ਸਰ, ਬੰਦ ਹੋਣਾ ਚਾਹੀਦਾ।
ਹਾਂਜੀ, ਵੀ ਪਿੰਡ ਚੋਂ ਨਿਕਲ ਜੇ ਚਿੱਟਾ।
ਹਾਂ ਸਰ, ਕਹਿੰਦੇ ਆ ਵੀ ਬੰਦ ਹੋਣਾ ਚਾਹੀਦਾ ਜੀ।
ਕਹਿੰਦੇ ਆ ਅਸੀਂ
ਮੈਂ ਕਹਿੰਦੀ ਵੀ ਜਿਹੜੇ ਰਸਤੇ ਅੱਜ ਮੈਂ ਪੈ ਗਈ, ਮੇਰੀ ਭੈਣ ਕੋਈ ਮੇਰਾ ਵੀਰ ਨਾ ਪਵੇ। ਅੱਜ ਜਿਹੜੇ ਮੇਰਾ ਪੁੱਤ ਗਿਆ ਨਾ, ਇਹ ਰਸਤੇ ਬੱਚੇ ਕਿਸੇ ਦੇ ਨਾ ਪੈਣ।
ਇੱਥੋਂ ਕੱਢਿਆ ਜਾਵੇ, ਚੱਕੇ ਜਾਣ ਜਿਹੜੇ ਵੇਚਦੇ ਆ।
ਮੈਂ ਤਾਂ ਕਹਿਣੀ ਸੱਤੀ ਹੱਥੀਂ ਕਹਿੰਦੀ ਹਾਂ ਮੈਂ ਤਾਂ।
ਤੇ ਪੁਲਿਸ ਤਾਂ ਕਹਿੰਦੀ ਕਦੇ ਇੱਥੇ ਵਿਕਦਾ ਹੀ ਨਹੀਂ, ਕਹਿੰਦੇ ਅਸੀਂ ਰੋਜ਼ ਰੇਡ ਮਾਰਦੇ ਹਾਂ।
ਕੀ ਪਤਾ ਸਰ, ਸਾਨੂੰ ਤਾਂ ਪਤਾ ਨਹੀਂ ਮਿੰਟਾਂ 'ਚ ਇੱਕ ਦੂਜੇ ਨਾਲ ਕਿਵੇਂ ਇੱਕ ਦੂਜੇ ਦੇ ਨਾਲ ਹੱਥ 'ਚ ਲਾ ਉਹ ਮਿਲਾ ਕੇ ਕਿਵੇਂ ਵੱਲ ਦਿੰਦੇ ਨਾ।
ਹਾਂ, ਅਗਲੇ ਮਿਲਦੇ ਹੋਣਗੇ ਨਾਲ।
ਹਾਂ ਹਾਂ, ਪਰ ਮੈਨੂੰ ਤਾਂ ਜਦੋਂ ਮੇਰਾ ਪੁੱਤ ਗਿਆ, ਮੈਨੂੰ ਤਾਂ ਐਂ ਲੱਗੀ ਜਾਂਦਾ ਹੁਣ।
ਹਾਂ।
ਹੂੰ।
ਫੋਨ ਕਰੀਏ ਭਾਈ ਪੁੱਤ, ਕੋਈ ਚੱਕਣ ਨਹੀਂ ਜਾਣ ਦਿੰਦੇ ਹੁੰਦੇ। ਤੇਰੀ ਧੀ ਹੁਣ ਸਾਬਰ ਦੀ ਪੁੱਟ ਭਰ ਲਾ।
ਭੈਣੇ, ਗੱਲਾਂ ਕਰੋ, ਕੋਈ ਗੱਲ ਸੁਣਾ।
ਮੈਂ ਤੈਨੂੰ ਕਹੀ ਜਾਂਦੀ ਧੀਏ, ਭੁੱਲਦਾ ਤਾਂ ਤੇਰੇ ਹੈ ਨਹੀਂ ਤੇਰਾ। ਬਸ ਮੇਰੀ ਧੀ, ਬਸ ਬਸ।
ਕੱਢੀ ਲੋਗੋ।